ਓਏ ਆ ਜਾ ਮਗਰ ਵੀਰੇ। ਇਧਰੋਂ ਦੀ। ਹੱਥ ਥੱਲੇ ਕਰੋ, ਹੱਥ। ਇਧਰ ਕਰਾਇਓ। ਬਸ ਠੀਕ ਹੈ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸੁਖਵਿੰਦਰ ਕੌਰ ਰੰਧਾਵਾ, ਸੁਖਵਿੰਦਰ ਕੌਰ ਰੰਧਾਵਾ। ਬੋਲੇ ਸੋ ਨਿਹਾਲ।
ਨਹੀਂ, ਅੱਗੇ ਤੁਸੀਂ ਪਿੱਛੇ ਨਹੀਂ ਹੋਏ।
ਮੇਰੇ ਕੋਲ ਨਹੀਂ।
ਬੋਲੇ ਸੋ ਨਿਹਾਲ। ਅੱਜ ਤੁਸੀਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਜੋ, ਆਪ ਜੀ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਟਿਕਟ ਦਿੱਤੀ ਗਈ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਆਏ ਆ। ਗੁਰਦੁਆਰਾ ਸਾਹਿਬ ਟਿਕਟ ਦਿੱਤੀ ਗਈ, ਉਹਨਾਂ ਦਾ, ਸੁਖਬੀਰ ਸਿੰਘ ਬਾਦਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਵਰਕਰਾਂ ਜਾਂ ਸ਼ਹਿਰ ਵੱਲੋਂ, ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦੀ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਤੁਸੀਂ ਵੇਖ ਹੀ ਰਹੇ ਹੋ, ਵਰਕਰਾਂ 'ਚ ਬਹੁਤ ਉਤਸ਼ਾਹ ਹੈ, ਚੜ੍ਹਦੀ ਕਲਾ ਵਿੱਚ ਨੇ। ਬਹੁਤ ਵਧੀਆ ਹੁੰਗਾਰਾ ਮਿਲੇਗਾ, ਜਿੱਤਾਂਗੇ, ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਬੀਬੀ ਜੀ, ਵੇਖਣ ਨੂੰ ਮਿਲਦਾ ਤਰਨਤਾਰਨ ਦੇ ਵਿੱਚ ਐਸੇ ਕਈ ਮੁੱਦੇ ਨੇ ਜਿਨ੍ਹਾਂ 'ਚ ਹਜੇ ਤੱਕ ਕੋਈ ਕੰਮਕਾਜ ਨਹੀਂ ਹੋਇਆ। ਕੀ ਲੱਗ ਰਿਹਾ ਜੇ ਤੁਹਾਡੀ ਜਿੱਤ ਹੁੰਦੀ ਹੈ ਤੇ ਕਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਕੰਮਕਾਜ ਦੇਖਣ ਨੂੰ ਮਿਲ ਸਕਦੇ ਨੇ?
ਕੰਮਕਾਜ ਵੇਖੋ, ਜਿਹੜੇ ਪਰੇਸ਼ਾਨੀਆਂ ਵਾ ਲੋਕਾਂ ਨੂੰ, ਆਮ ਪਰੇਸ਼ਾਨੀਆਂ, ਜਿਸ ਤਰ੍ਹਾਂ ਪਾਣੀ ਦੀ ਪਰੇਸ਼ਾਨੀ, ਸੀਵਰੇਜ ਦੀ ਪਰੇਸ਼ਾਨੀ ਆ, ਉਹ ਮਸਲੇ ਛੋਟੇ ਤੋਂ ਛੋਟੇ ਮਸਲੇ ਤੋਂ ਵੱਡੇ ਤੋਂ ਵੱਡਾ ਮਸਲਾ ਹੱਲ ਕਰਾਂਗੇ।
ਦੇਖਣ ਨੂੰ ਮਿਲਦਾ ਕਿ ਪੰਜਾਬ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਲੱਗ ਰਿਹਾ ਤੁਹਾਨੂੰ ਉਸ ਪਾਰਟੀ ਦਾ ਕੁਝ ਰੁਝਾਨ ਤੁਹਾਨੂੰ ਦੇਖਣ ਨੂੰ ਮਿਲਿਆ, ਕੋਈ ਚੰਗਾ ਸਪੋਰਟ, ਕੋਈ ਚੰਗੀ ਗੱਲ?
ਵੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਜੀ।
ਹਾਂਜੀ।
ਹਾਂਜੀ ਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬੀਬੀ ਜੀ ਨੂੰ ਜਿਹੜਾ ਟਿਕਟ ਦੇ ਕੇ ਨਿਵਾਜਿਆ ਔਰ ਅੱਜ ਤੁਸੀਂ ਗੁਰੂ ਘਰ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ, ਇਹ ਸਿੱਖ ਸੰਗਤ ਜੋ ਸਭ ਤੋਂ ਪਹਿਲਾਂ ਗੁਰੂ ਘਰ ਨਤਮਸਤਕ ਹੁੰਦੀ ਆ, ਸੋ ਸਾਨੂੰ ਇੱਥੋਂ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਹੋਇਆ। ਬਾਹਰੋਂ ਸੰਗਤ ਦਾ ਇੰਨਾ ਉਤਸ਼ਾਹ ਆ, ਸਾਰੇ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ, ਸ਼ਹਿਰ ਦੇ ਵਿੱਚ ਸਾਨੂੰ ਬੜੀ ਵੱਡੀ ਲੀਡ ਨਾਲ ਜਿਤਾਉਣ ਦਾ ਲੋਕਾਂ ਨੇ ਵਾਅਦਾ ਕੀਤਾ। ਸੋ ਅਸੀਂ ਇੱਥੇ ਗੁਰੂ ਘਰ ਆਣ ਕੇ ਪ੍ਰਣ ਕਰਦੇ ਹਾਂ ਵੀ ਜੋ ਵੀ ਅਧੂਰੇ ਕੰਮ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਹਿ ਚੁੱਕੇ, ਉਹ ਅਸੀਂ ਪੂਰੇ ਕਰਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵੱਡਾ ਹੁੰਗਾਰਾ ਜੀ, ਬਹੁਤ ਵੱਡੀ ਜਿਹੜੀ ਇੱਕ ਉਹ ਵੇਵ ਆ ਜਿਹੜੀ ਮਾਝੇ ਦੇ ਵਿੱਚ ਇੱਕ ਜਿਹੜੀ ਇਹੋ ਜਿਹੀ ਲਹਿਰ ਚੱਲੇਗੀ ਵੀ ਜਿਹੜੀ ਸਾਰੇ ਪੰਜਾਬ ਦੇ ਵਿੱਚ ਜਿੱਤ ਦਾ ਜਸ਼ਨ ਮਨਾਊਗੀ।
ਲਾਡੀ ਭਾਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਬੀਬੀ ਜੀ ਨੂੰ ਟਿਕਟ ਦਿੱਤੀ ਹੈ, ਗੁਰੂ ਘਰ ਨਤਮਸਤਕ ਹੋਣ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਜਿਹੜੀ ਪਵਿੱਤਰ ਨਗਰੀ ਤਰਨਤਾਰਨ ਸਾਹਿਬ ਤੇ ਜਿਹੜੀ ਵਸਾਈ ਹੋਈ ਆ, ਜਿਹੜੇ ਸਾਡੇ ਜਿਹੜੇ ਕੈਂਡੀਡੇਟ ਨੇ ਸੁਖਵਿੰਦਰ ਕੌਰ ਜੀ ਰੰਧਾਵਾ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਪਹਿਲਾਂ ਬਾਬਾ ਬੁੱਢਾ ਸਾਹਿਬ ਜਿਹੜੇ ਪਹਿਲੇ ਧਰਤੀ ਤੇ ਉਹਨਾਂ ਦੇ ਉੱਥੇ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਿਹੜਾ ਆਸ਼ੀਰਵਾਦ ਲੈ ਕੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਤੇ ਆਪਣੀ ਜਿਹੜੀ ਆ ਰਾਜਨੀਤੀ ਆ ਜਿਹੜੀ ਪਹਿਲੀ ਸ਼ੁਰੂ ਕੀਤੀ ਆ। ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜੀ ਆ ਬਾਜ਼ਾਰਾਂ ਤੋਂ ਹੁੰਦਿਆਂ ਹੋਇਆਂ ਅਸੀਂ ਜਿਹੜਾ ਅੱਜ ਨਤਮਸਤਕ ਹੋ ਕੇ ਗੁਰੂ ਘਰ ਦਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਆ। ਤੇ ਜਿਹੜੇ ਰਸਤੇ ਦੀਆਂ ਜਿਹੜੀ ਸੰਗਤਾਂ ਵਾ, ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਅੱਜ ਇੱਕ ਜਿਹੜਾ ਬਾਰ-ਬਾਰ ਜਿਹੜਾ ਸਾਨੂੰ ਇੱਕ ਜਿਹੜਾ ਹੌਸਲਾ ਦੇ ਦੇ ਕੇ ਜਿਹੜਾ ਇਹ ਕਿਹਾ ਵੀ ਜਿਹੜੀ ਤੁਸੀਂ ਟਿਕਟ ਜਿਹੜੀ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਟਿਕਟ ਆ, ਉਹ ਤੁਸੀਂ ਲੜੋ। ਤੇ ਅੱਜ ਅਸੀਂ ਉਹਨਾਂ ਦੀ ਜਿਹੜੀ ਸ਼ਹਿਰ ਦੀ ਮੰਗ ਦੇ ਕਰਕੇ ਜਿਹੜਾ ਆਜ਼ਾਦ ਗਰੁੱਪ ਆ, ਉਹਨਾਂ ਦੇ ਸ਼ਹਿਰ ਵਾਸੀਆਂ ਦੇ, ਪਿੰਡਾਂ ਵਾਸੀ ਹਲਕਾ ਦੀ ਜਿਹੜੀ ਡਿਮਾਂਡ ਸੀ ਵੀ ਜਿਹੜੀ ਇਹ ਜਿਹੜੀ ਟਿਕਟ ਆ ਸ਼੍ਰੋਮਣੀ ਅਕਾਲੀ ਦਲ ਤੋਂ, ਜਿਹੜਾ ਵਿਕਾਸ, ਜਿਹੜਾ ਤਰਨਤਾਰਨ ਦਾ ਵਿਕਾਸ ਜਿੰਨਾ ਵੀ ਹੋਇਆ ਵਾ, ਸਿਰਫ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਜਿਹੜਾ ਵਿਕਾਸ ਹੋਇਆ ਵਾ, ਇਹ ਦੁਬਾਰਾ ਜਿਹੜਾ ਵਿਕਾਸ ਜਿਹੜਾ ਰਹਿੰਦਾ 10 ਸਾਲ ਤੋਂ ਜਿਹੜਾ ਪਿਛੜਿਆ ਵਿਕਾਸ ਜਿਹੜਾ ਰਹਿ ਗਿਆ, ਸਮਾਂ ਜਿਹੜਾ ਪਿਛੜ ਗਿਆ ਵਾ, ਜਿਹੜੀਆਂ ਸਰਕਾਰਾਂ ਨੇ ਨਹੀਂ ਜਿਹੜੇ ਕੰਮ ਕੀਤੇ, ਉਹ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਇੱਕ ਵਾਰੀ ਜਿਹੜਾ ਇਹ ਜਿਹੜੀ ਤਰਨਤਾਰਨ ਜਿਹੜੀ ਸੁੰਦਰਤਾ ਜਿਹੜੀ ਆ, ਉਹ ਦੁਬਾਰਾ ਇੱਕ ਵਾਰੀ ਬਰਕਰਾਰ ਰੱਖਾਂਗੇ।
Thank you. ਹਾਂਜੀ ਜੋਧਾ ਜੀ, ਕੀ ਕਹਿਣਾ ਚਾਹੋਗੇ? ਗੁਰੂ ਘਰ ਨਤਮਸਤਕ ਪਹੁੰਚੇ ਹੋਣ ਵਾਸਤੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਵਸਾਈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਰੰਧਾਵਾ ਜੀ ਨੂੰ ਜੋ ਟਿਕਟ ਦੇ ਕੇ ਨਵਾਜਿਆ ਗਿਆ, ਅਸੀਂ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਰਪ੍ਰਸਤ ਜਿਹੜੇ ਸਾਡੇ ਸਨ, ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦੀ ਜਿਹੜੀ ਆਵਾਜ਼ ਆ, ਉਹ ਸਰਦਾਰ ਸੁਖਬੀਰ ਸਿੰਘ ਦੀ ਆਵਾਜ਼ ਬਣ ਕੇ ਅਗਾੜੀ ਸੰਗਤ ਨੂੰ ਸੁਣਾ ਰਹੇ ਆ। ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਰੰਧਾਵਾ ਮੈਡਮ ਜੀ ਨੂੰ ਸਾਡਿਆਂ ਨੂੰ ਟਿਕਟ ਦੇ ਕੇ ਨਵਾਜਿਆ। ਤੇ ਜੋ ਸ਼ਹਿਰ ਦਾ ਜੋ ਹੁਲਾਰਾ ਵਾ, ਉਹ ਤੁਸੀਂ ਵੋਟਾਂ ਵਾਲੇ ਦਿਨ ਵੀ ਵੇਖੋਗੇ, ਉਸ ਤੋਂ ਪਹਿਲਾਂ ਵੀ ਵੇਖੋਗੇ ਕਿ ਕਿਸ ਤਰ੍ਹਾਂ ਹਨੇਰੀ ਆਉਂਦੀ ਆ। ਜਿਸ ਤਰ੍ਹਾਂ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਪਵਿੱਤਰ ਧਰਤੀ ਤੇ ਜੋ ਗੰਦ ਪਿਆ, ਜੋ ਨਸ਼ੇ ਦਾ ਗੰਦ, ਜੋ ਗੁੰਡਾਗਰਦੀ ਦਾ ਨਾਚ ਜਿਹੜਾ ਹੋ ਰਿਹਾ, ਇਸ ਨੂੰ ਠੱਲ੍ਹ ਪਾਉਣ ਲਈ ਬੀਬੀ ਰੰਧਾਵਾ ਜੀ ਇੱਥੇ ਖੜ੍ਹੇ ਨੇ, ਕਿਉਂਕਿ ਇੱਕ ਇਹ ਬੀਬੀ ਨਹੀਂ ਇਕੱਲੀ, ਇਹ ਬੀਬੀ ਬੰਦਾ ਬਣ ਕੇ ਇੱਥੇ ਆਏ ਨੇ, ਕਿਉਂਕਿ ਜਿਨ੍ਹਾਂ ਨੇ ਇੱਕ ਬੱਚਿਆਂ ਨੂੰ ਇੱਕ ਬਹੁਤ ਵੱਡੀ ਸਿੱਖਿਆ ਦਿੱਤੀ ਆ ਕਿ ਪ੍ਰਿੰਸੀਪਲ ਹੁੰਦਿਆਂ ਵੀ ਤਰਨਤਾਰਨ ਦੇ ਇੰਨੇ ਨੌਜਵਾਨ ਜਿਹੜੇ ਸਾਡੇ ਵੀਰ ਨੇ, ਸਾਡੇ ਬੱਚੇ ਨੇ, ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਸਿੱਖਿਆ ਲਈ ਆ, ਉਹ ਵੀ ਇੱਕ ਬਹੁਤ ਪ੍ਰਣ ਕਰ ਰਹੇ ਆ ਕਿ ਅਸੀਂ ਬੀਬੀ ਰੰਧਾਵਾ ਜੀ ਨੂੰ ਜਿਤਾ ਕੇ ਤਰਨਤਾਰਨ ਚੋਂ ਕਈ ਜੋ ਮੰਨਦੇ ਆ ਕਿ 10-15 ਹਜ਼ਾਰ ਤੋਂ ਵੱਧ ਵੋਟ ਬੀਬੀ ਜੀ ਨੂੰ ਇਹ ਪਵੇਗੀ।